ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। Punjab19 channel ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ।
ਮੁੱਖ ਮੰਤਰੀ ਅਤੇ ਆਈਪੀਐਸ ਅਫਸਰਾਂ ਦੇ ਨਾਮ ਤੇ ਭੋਲੇ ਭਾਲੇ ਲੋਕਾਂ ਨਾਲ ਪੁਲਿਸ ਵਿੱਚ ਭਰਤੀ ਕਰਵਾਉਣ ਦੇ ਨਾਮ ਤੇ ਠੱਗੀਆਂ ਮਾਰਨ ਵਾਲੇ ਬਾਬਾ ਹਿੰਮਤ ਸਿੰਘ ਧਰਮਸ਼ਾਲਾ ਦੇ ਪ੍ਰਧਾਨ ਕਹਾਉਂਦੇ ਜਗਰੂਪ ਸਿੰਘ ਜੱਗੀ ਨੂੰ ਅੱਜ ਸੰਗਰੂਰ ਪੁਲਿਸ ਨੇ ਪਟਿਆਲਾ ਦੇ ਇੱਕ ਪਰਿਵਾਰ ਨਾਲ ਦਸ ਲੱਖ ਰੁਪਏ ਦੀ ਠੱਗੀ ਦੇ ਇੱਕ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਹੈ। ਜੱਗੀ ਇਸ ਮਾਮਲੇ ਵਿੱਚ ਭਗੌੜਾ ਚੱਲਿਆ ਆ ਰਿਹਾ ਸੀ। ਵੇਖੋ ਖਾਸ ਰਿਪੋਰਟ।
ਮੇਰਾ ਨਾਮ ਰਾਜੀਵ ਸੈਣੀ ਹੈ ਜੀ, ਮੈਂ ਪਟਿਆਲਾ ਰਹਿਣ ਵਾਲਾ ਜੀ।
ਅੱਛਾ।
ਦੋ ਹਜ਼ਾਰ ਸੋਲਾਂ ਚ ਜੀ ਜਗਰੂਪ ਸਿੰਘ ਉਰਫ ਜੱਗੀ ਜਿਹੜਾ ਉੱਥੇ ਸੰਗਰੂਰ ਧਰਮਸ਼ਾਲਾ ਦਾ ਪ੍ਰਧਾਨ ਬਣਿਆ ਹੋਇਆ ਉਹਨੇ ਮੇਰੇ ਨਾਲ ਮੁੰਡਾ ਲਵਾਨ ਕਰਕੇ ਜਾਂ ਮੈਨੂੰ ਘਰ ਦਾ ਜਿਹੜਾ ਪੀਜੀਆਈ ਬਣ ਰਿਹਾ ਸੀਗਾ ਉਹਦੇ 'ਚ ਲਵਾਉਣ ਨੂੰ ਜਾਂ ਪੁਲਿਸ ਮੇਰੇ ਨਾਲ ਮੇਰੇ ਤੋਂ ਦਸ ਲੱਖ ਰੁਪਏ ਲਿਆ ਸੀਗਾ।
ਜੀ, ਜੀ, ਹੂੰ
ਆਇਆ ਜੀ ਇੱਥੇ ਇੱਕ ਇਹਦੀ ਭੈਣ ਬਣੀ ਹੋਈ ਸੀਗੀ ਬੇਅੰਤ ਕੌਰ, ਮਨਜੀਤ ਨਗਰ
ਮਨਜੀਤ ਨਗਰ
ਹੂੰ
ਮੈਂ ਰਹਿੰਦੀ ਥੀ।
ਹੂੰ
ਗਲੀ ਨੰਬਰ ਛੇ, ਮਕਾਨ ਨੰਬਰ ਦਸ ਸੀਗਾ ਪਹਿਲਾਂ ਉਹਦਾ, ਹੁਣ ਉਹ ਮੇਰੇ ਖਿਆਲ ਵੇਚ ਕੇ ਇੱਥੋਂ ਚਲੇ ਗਏ ਉਸ ਟਾਈਮ ਜੀ ਮੈਂ ਆਰਟੀਜੀਐਕਸ ਕਰਵਾਈ ਸੀਗੀ, ਉਹਨੇ ਪਤਾ ਨਹੀਂ ਕਹਿੰਦਾ ਅੱਗੇ ਭੇਜਣੇ ਆ, ਕਿਹਨੂੰ ਦੇਣੇ ਆ, ਕਿਹਨੂੰ ਨਹੀਂ।
ਜੀ। ਹੂੰ
ਤੇ ਸਾਢੇ ਚਾਰ ਲੱਖ ਰੁਪਏ ਦੀ ਇੱਕ ਆਰਟੀਜੀਐਕਸ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਇੱਕ ਹੈ ਜੀ, ਇੱਕ ਲੱਖ ਰੁਪਏ ਦਾ ਬੇਟੀ ਤੋਂ ਮੇਰੇ ਤੋਂ ਚੈੱਕ ਦਵਾਇਆ ਹੈ। ਸਾਰਾ ਕੈਸ਼ ਸੀਗਾ ਜੀ, ਤਿੰਨ ਲੱਖ ਕੁਛ ਹਜ਼ਾਰ ਰੁਪਏ। ਇਹ ਜਨਵਰੀ ਦੀ ਗੱਲ ਹੈ ਜੀ ਦੋ ਹਜ਼ਾਰ ਸਤਾਰਾਂ ਦੀ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਆਰਟੀਜੀਐਕਸ ਚਾਰ ਜਨਵਰੀ ਉੱਨੀ ਸੌ ਇੱਕ ਜਨਵਰੀ ਤੇ ਇੱਕ ਚੈੱਕ ਹੈ ਜੀ।
ਜੀ, ਜੀ, ਜੀ।
ਮੈਨੂੰ ਉਹਨੇ ਦੋ ਚੈੱਕ ਦਏ ਸੀਗੇ, ਮੈਂ ਲਾਏ ਨਹੀਂ ਸੀਗੇ।
ਹੂੰ
ਮੈਂ ਐਫ ਆਈ ਆਰ 'ਚ ਵੀ ਉਹ 'ਚ ਪੇਸ਼ ਕੀਤੇ ਸੀਗੇ ਉਹ ਤੇ ਮੈਨੂੰ ਇੰਨੀ ਨੌਲੇਜ, ਕਾਨੂੰਨੀ ਨੌਲੇਜ ਨਾ ਹੋਣ ਕਾਰਨ ਮੈਂ ਕੋਈ ਕਾਰਵਾਈ ਨਹੀਂ ਕਰ ਸਕਿਆ ਸੀਗਾ।
ਜੀ। ਹੂੰ ਜੀ ਜੀ।
ਮੈਂ ਚੈੱਕ ਵੀ ਨਹੀਂ ਲਗਾਏ ਸੀਗੇ, ਬਲੈਂਕ ਚੈੱਕ ਦੋ ਦਿੱਤੇ ਸੀਗੇ।
ਜੀ।
ਲਾਰੇ ਲਾਈ ਜਾਂਦਾ ਸੀਗਾ ਜੀ, ਮੈਂ ਅੱਜ ਆ ਰਿਹਾ, ਕੱਲ੍ਹ ਆ ਰਿਹਾ, ਹਫਤਾ ਠਹਿਰੋ, ਸਵੇਰੇ ਦਸ ਵਜੇ ਤੁਹਾਡੇ ਬੈਂਕ 'ਚ ਭੇਜ ਦਊਂਗਾ, ਤੁਸੀਂ ਆ ਜਾਓ।
ਹੂੰ
ਮੈਂ ਕਈ ਦਫਾ ਗੇੜੇ ਵੀ ਮਾਰੇ ਨੇ, ਮੈਨੂੰ ਕੋਈ ਰਸਤਾ ਨਹੀਂ ਦਿੱਤਾ। ਮੈਂ ਇਨਸਾਫ ਚਾਹੁੰਦਾ ਜੀ। ਮੈਂ ਕੇਸ ਵੀ ਕੀਤੇ ਹੋਏ ਨੇ।
ਹੂੰ
ਤੇਈ ਨੌ ਦੋ ਹਜ਼ਾਰ ਅਠਾਰਾਂ ਨੂੰ ਮੈਂ ਇਹਦੇ ਰਜਿਸਟਰ ਕਰਾਇਆ ਕੇਸ ਚਾਰ ਸੌ ਵੀਹ, ਇੱਕ ਸੌ ਵੀਹ, ਇੱਕ ਸੌ ਵੀਹ ਦੇ ਤਹਿਤ।
ਹੂੰ
ਹੁਣ ਮੇਰੇ ਖਿਆਲ ਇਹਨੂੰ ਭਗੌੜਾ ਘੋਸ਼ਿਤ ਕਰ ਰਹੀ ਹੈ ਕੋਰਟ ਨੇ ਕੀਤਾ।
ਹੂੰ
ਹੁਣ ਦੇਖੋ, ਪਹਿਲਾਂ ਮੈਨੂੰ ਸਟਾਰਟਿੰਗ 'ਚ ਧਮਕੀਆਂ ਦਿੱਤੀਆਂ, ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ ਤੇ ਮੈਂ ਤੇਰੇ ਪਾ ਉਰੇ ਸੰਗਰੂਰ 'ਚ ਕੇਸ ਪਾ ਦਾਂਗਾ, ਤੂੰ ਉਰੇ ਚੱਕਰ ਕੱਢਦਾ ਫਿਰੀ ਜਾਈ।
ਹੂੰ
ਅਸੀਂ ਤਾਂ ਸਾਡੇ ਪੁਲਿਸ ਵਾਲਿਆਂ ਨੂੰ ਮੈਂ ਇੱਥੇ ਧਰਮਸ਼ਾਲਾ ਦਿੰਦਾ ਰਹਿੰਦਾ, ਮੇਰੀ ਤਾਂ ਜਾਣ ਪਹਿਚਾਣ ਹੈ।
ਹੂੰ
ਅਗਰ ਤੁਸੀਂ ਚਲੋ ਮੈਂ ਉੱਥੇ ਵੀ ਇਹੀ ਕਹੂੰਗਾ, ਮੈਂ ਤਾਂ ਇਹਨਾਂ ਨੂੰ ਇੰਨੇ ਤੱਕ ਪੈਸੇ ਦੇਵਾਂਗਾ, ਉਹਨਾਂ ਦਾ ਵੀ ਮੇਰੇ ਕੋਲ ਦਬਕੇ ਮਾਰਦਾ ਸੀਗਾ।
ਸੁਨੀਤਾ ਸੈਣੀ ਹੈ ਜੀ। ਮੇਰੀ ਦੋ ਬੇਟੀਆਂ ਜਵਾਨ ਥੀ, ਮੈਂ ਉਹਨਾਂ ਕੇ ਵਿਆਹ ਵਾਸਤੇ ਪੈਸੇ ਇਕੱਠੇ ਕਰੇ ਥੇ, ਪਾਈ ਪਾਈ ਜੋੜਾ ਥਾ, ਲੇਕਿਨ ਉਹ ਸਾਨੂੰ ਨਾ ਮੈਂਟਲ ਉਹ ਕਰਕੇ ਡਿਸਟਰਬ ਕਰਕੇ ਸਾਡੇ ਤੇ ਵੀ ਕਹਿੰਦਾ ਮੈਂ ਦੇ ਜਾਊਂਗਾ ਪੈਸੇ, ਲੈ ਗਿਆ ਸੀ।
ਹੂੰ
ਤੇ ਹੁਣ ਮੇਰੇ ਹਸਬੈਂਡ ਬਿਮਾਰ ਰਹਿੰਦੇ ਆ ਜਬ ਤੱਕ, ਤੇ ਹੁਣ ਉਹਨੂੰ ਸਾਨੂੰ ਕੋਈ ਪੈਸਾ ਨਹੀਂ ਉਹ ਕਰਤਾ।
ਹੂੰ।
ਜਦ ਵੀ ਅਸੀਂ ਫੋਨ ਕਰਤੇ ਤੇ ਫੋਨ ਨਹੀਂ ਚੱਕਤਾ ਥਾ।
ਹੂੰ।
ਮਿਲਣ ਜਾਂਦੇ ਥੇ, ਮਿਲਤਾ ਨਹੀਂ ਸੀ।
ਹੂੰ।
ਉਹ ਕਹਿੰਦਾ ਤੁਹਾਡੇ ਬੇਟੇ ਨੂੰ ਨੌਕਰੀ ਲਵਾ ਦਾਂਗਾ।
ਕਹਿ ਰਿਹਾ ਹੂੰ।
ਪੁਲਿਸ ਚ ਕਹਿੰਦਾ ਸੀ ਤੇ ਕਹਿੰਦਾ ਥਾ ਜਿਹੜੀ ਵੀ ਹੋਗੀ ਸਰਕਾਰੀ ਉੱਥੇ ਮੈਂ ਲਵਾ ਦਾਂਗਾ।
ਹੂੰ। ਕਿ-
ਕਹਿੰਦਾ ਥਾ ਮੈਂ ਉਹਨੂੰ ਜਾਣਤਾ ਹੂੰ, ਮੈਂ ਉਹਨੂੰ ਜਾਣਦਾ ਹੂੰ, ਮੇਰੀ ਪਹੁੰਚ ਬਹੁਤ ਹੈਗੀ। ਨੂੰ ਇਨਸਾਫ ਚਾਹੀਦਾ ਜੀ, ਸਾਡੇ ਪੈਸੇ ਦਿਲਾਏ ਜਾਵੇਂ ਵੀ ਕਾਨੂੰਨ ਸਖਤ ਸਖਤ ਕਾਨੂੰਨ ਉਸ ਨੂੰ ਸਜ਼ਾ ਦੇਵੇ ਔਰ ਸਾਨੂੰ ਇਨਸਾਫ ਚਾਹੀਦਾ ਹੈ।
ਜੀ।